ਹਰਮਿੰਦਰ ਜੀ, Blood Test ਦੀ ਜਦੋਂ ਗੱਲ ਕਰਦੇ ਆ, ਕਿੰਨੇ ਕੁ ਜ਼ਰੂਰੀ ਆ Blood Test ਕਰਵਾਉਣੇ?
ਜੀ। ਦੇਖੋ, Blood Test ਓਨੇ ਜ਼ਰੂਰੀ ਆ ਜਿੰਨੇ ਕਿਸੇ ਵਹੀਕਲ ਨੂੰ ਅਸੀਂ ਰੂਟੀਨ 'ਚ ਸਰਵਿਸ ਦੇਣਾ, ਉਹਦਾ ਚੈੱਕਅਪ ਕਰਵਾਉਣਾ। ਉਦਾਹਰਨ ਦੇ ਤੌਰ ਤੇ ਜਦੋਂ ਅਸੀਂ ਕਿਸੇ ਵਹੀਕਲ ਤੇ ਬਾਹਰ ਜਾਂਦੇ ਹਾਂ, ਮਤਲਬ ਅਸੀਂ ਘਰੋਂ ਬਾਹਰ ਲੰਬੇ ਸਫ਼ਰ ਤੇ ਜਾਣਾ ਹੁੰਦਾ ਆ, ਤਾਂ ਸਾਡੀ ਹਮੇਸ਼ਾ ਮਨਸ਼ਾ ਹੁੰਦੀ ਕਿ ਸਾਡਾ ਜਿਹੜਾ ਵਹੀਕਲ ਆ ਉਹ ਕਦੀ ਵੀ ਰਸਤੇ 'ਚ ਸਾਨੂੰ ਖਰਾਬੀ ਨਾ ਕਰੇ, ਸਾਡਾ ਸਫ਼ਰ ਪ੍ਰੋਪਰ ਹੋਵੇ, ਸਾਨੂੰ ਕਿਸੇ ਤਰ੍ਹਾਂ ਦੀ ਮਸ਼ੀਨਰੀ ਨੂੰ ਲੈ ਕੇ ਦਿੱਕਤ ਨਾ ਆਵੇ। ਤਾਂ ਅਸੀਂ ਕੀ ਕਰਦੇ ਹਾਂ, ਉਹਨੂੰ ਸਰਵਿਸ ਕਰਵਾਉਣ ਲਈ ਲੈ ਜਾਂਦੇ, ਚਾਹੇ ਉਹਦੀ ਸਰਵਿਸ ਨਹੀਂ ਵੀ ਹੋਣੀ। ਸੋ ਉਦੋਂ ਸਰਵਿਸ ਕਰਵਾ ਲੈਣੀ ਤਾਂ ਤਾਂ ਕਿ ਰਸਤੇ 'ਚ ਕੋਈ ਪ੍ਰੋਬਲਮ ਨਾ ਆਵੇ, ਤੇ ਅਸੀਂ ਕਾਫੀ ਹੱਦ ਤੱਕ ਦੇਖਿਆ ਅਸੀਂ ਠੀਕ ਵੀ ਰਹਿੰਦੇ ਆ, ਟਾਇਰਾਂ ਨੂੰ ਲੈ ਕੇ ਜਾਂ ਇੰਜਨ ਦੀਆਂ ਕੋਈ ਪ੍ਰੋਬਲਮ ਹੋਵੇ।
ਹਾਂ। ਵਹੀਕਲ ਖਰਾਬ ਨਹੀਂ ਕਰਦਾ ਸਾਨੂੰ।
ਵਹੀਕਲ ਰਸਤੇ 'ਚ ਖਰਾਬ ਹੋਣ ਤੋਂ ਪਹਿਲਾਂ ਜਿੱਦਾਂ ਉਹਦੀ ਸਰਵਿਸ ਕਰਵਾਉਣੀ ਜ਼ਰੂਰੀ ਆ, ਉਦਾਂ ਹੀ ਸਰੀਰ ਨੂੰ ਕੋਈ ਬਿਮਾਰੀ ਦੇ ਲੱਛਣ ਆਉਣ ਤੋਂ ਪਹਿਲਾਂ, ਕਿਉਂਕਿ ਕੋਈ ਵੀ ਬਿਮਾਰੀ ਆ, ਹਾਰਟ ਆ, ਕਿਡਨੀ ਆ, ਲੀਵਰ ਆ, ਉਹ ਆਉਣ ਨੂੰ ਸਮਾਂ ਲੈਂਦੀ ਆ, ਤਿੰਨ ਤੋਂ ਚਾਰ ਮਹੀਨੇ, ਛੇ ਮਹੀਨੇ। ਇਹ ਨਹੀਂ ਕਿ ਤੁਸੀਂ ਅੱਜ ਕੁਝ ਗਲਤ ਖਾਦਾ, ਤੁਹਾਨੂੰ ਅਗਲੇ ਦਿਨ ਬਿਮਾਰੀ ਹੋ ਗਈ, ਤੁਹਾਡੇ ਕਿਡਨੀ, ਲੀਵਰ, ਹਾਰਟ 'ਚ ਪ੍ਰੋਬਲਮ ਪੈ ਗਈ। ਨਹੀਂ, ਸਾਲਾਂ ਬੱਧੀ, ਮਹੀਨਿਆਂ ਬੱਧੀ ਇਹ ਪ੍ਰੋਬਲਮ ਆਉਂਦੀਆਂ। ਤੇ ਅਸੀਂ ਉਹਨੂੰ ਸੇਫਟੀ ਲਈ, ਜਿੱਦਾਂ ਅਸੀਂ ਵਹੀਕਲ ਦੀ ਸਰਵਿਸ ਕਰਵਾਉਣੇ ਲੰਬੇ ਸਫ਼ਰ ਤੇ ਜਾਣ ਲਈ, ਤੇ ਇਨਸਾਨ ਦਾ ਵੀ ਦੁਨੀਆ ਤੇ ਆਇਆ ਇੱਕ ਸਫ਼ਰ ਹੀ ਆ, ਤਾਂ ਸਫ਼ਰ ਵਧੀਆ ਤੈਅ ਹੋਵੇ, ਬਿਮਾਰੀਆਂ ਤੋਂ ਰਹਿਤ ਤੈਅ ਹੋਵੇ, ਉਹਦੇ ਲਈ ਸਾਨੂੰ Blood Test ਜ਼ਰੂਰੀ ਆ।
ਤੂੰ ਲੱਛਣ ਦੀ ਗੱਲ ਕੀਤੀ ਇੱਕ ਵਿੱਚ, ਬਾਡੀ ਨੂੰ ਕਿਹੜਾ ਇਦਾਂ ਦਾ ਸਿਗਨਲ ਹੈ, ਕਿਹੜਾ ਇਦਾਂ ਦਾ ਸਾਨੂੰ ਹਿੰਟ ਮਿਲ ਜਾਣਾ ਚਾਹੀਦਾ ਆ ਜਾਂ ਮਿਲਦਾ ਆ, ਜਿਹੜਾ ਸਾਨੂੰ ਇਹ ਤੈਅ ਕਰ ਦਿੰਦਾ, ਦੱਸ ਦਿੰਦਾ ਵੀ ਸਾਨੂੰ ਹੁਣ Blood Test ਕਰਵਾਉਣਾ ਚਾਹੀਦਾ ਆ?
ਜੀ। ਦੇਖੋ, ਇਦਾਂ ਦਾ ਲੱਛਣ ਤਾਂ ਕੋਈ ਨਹੀਂ ਹੁੰਦਾ। ਬਿਮਾਰੀ ਹੁੰਦੀ, ਮੰਨ ਲਓ ਜੇ ਕਿਸੇ ਦੇ ਲੀਵਰ ਦੇ O T P T ਵੱਧ ਗਿਆ ਜਾਂ ਪੀਲੀਆ ਹੋ ਗਿਆ, ਉਹਨੂੰ ਭੁੱਖ ਸੰਬੰਧੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਣੀ ਆ। ਪਰ ਉਹ ਜਦੋਂ ਲੱਛਣ ਆ ਜਾਂਦੇ ਆ, ਫਿਰ ਉਹਨੂੰ ਤੁਸੀਂ ਘਰੇ ਨਹੀਂ ਠੀਕ ਕਰ ਸਕਦੇ ਜਾਂ ਛੋਟੀ ਮੋਟੀ ਮੈਡੀਸਨ ਨਾਲ ਠੀਕ ਨਹੀਂ ਕਰ ਸਕਦੇ। ਫਿਰ ਤੁਹਾਨੂੰ ਪ੍ਰੋਪਰ ਉਹਦਾ ਲੰਬਾ ਸਮਾਂ ਟ੍ਰੀਟਮੈਂਟ ਲੈਣਾ ਪੈਣਾ। ਉਹ ਚਾਹੇ ਲੀਵਰ ਦੀਆਂ ਪ੍ਰੋਬਲਮ ਹੋਣ, ਚਾਹੇ ਖੂਨ ਦੀਆਂ ਪ੍ਰੋਬਲਮ ਹੋਣ, ਲਿਪਿਡ ਪ੍ਰੋਫਾਈਲ, ਤੁਹਾਡਾ ਖੂਨ ਗਾੜਾ ਹੋ ਗਿਆ, ਹਾਰਟ ਸੰਬੰਧੀ ਪ੍ਰੋਬਲਮ, ਚਾਹੇ ਤੁਹਾਡਾ ਕਿਡਨੀ ਦੇ ਵਿੱਚ ਰੈਨਲ ਪੈਨਲ ਪੈਨਲ ਆਉਂਦਾ ਜਿਹਦੇ ਵਿੱਚ ਕ੍ਰੀਏਟੀਨਾਈਨ ਵੱਧ ਜਾਂਦਾ, ਇਦਾਂ ਦੀਆਂ ਪ੍ਰੋਬਲਮ ਦੇ ਜਦੋਂ ਲੱਛਣ ਆ ਗਏ, ਫਿਰ ਉਹ ਤੁਸੀਂ ਲੱਛਣਾਂ ਤੋਂ ਪਹਿਲਾਂ ਹੀ ਅਸੀਂ ਉਹ ਟੈਸਟ ਕਰਵਾ ਲੈਣੇ ਆ। ਆਮ ਬੰਦੇ ਨੂੰ ਜਿਹੜਾ ਨਾਰਮਲ ਡਾਈਟ ਲੈਂਦਾ ਹੈ, ਨਾਰਮਲ ਲਾਈਫ ਸਟਾਈਲ, ਜਿਮ ਨਹੀਂ ਜਾਂਦਾ ਜਾਂ ਕੋਈ ਗਰਾਊਂਡ ਦਾ ਵਰਕਆਊਟ ਨਹੀਂ ਕਰਦਾ, ਉਹਨੂੰ ਕਮ ਸੇ ਕਮ ਛੇ ਮਹੀਨਿਆਂ ਬਾਅਦ। ਸਾਲ 'ਚ ਦੋ ਵਾਰੀ।
ਅੱਛਾ, ਛੇ ਮਹੀਨੇ। ਮਤਲਬ ਤਿੰਨ ਮਹੀਨੇ ਨਹੀਂ, ਛੇ?
ਤਿੰਨ ਮਹੀਨਿਆਂ ਬਾਅਦ ਉਹ ਬੰਦੇ ਕਰਵਾਉਣਗੇ, ਉਹ ਮੇਲ ਫੀਮੇਲ ਕਰਵਾਉਣਗੇ ਜਿਹੜੇ ਹਾਰਡਕੋਰ ਐਕਸਰਸਾਈਜ਼ ਲਾਉਂਦੇ ਆ, ਪਲੱਸ ਜਿਹੜੀ ਐਕਸਟਰਾ ਆਰਡੀਨਰੀ ਡਾਈਟ ਜਿਹਦੇ ਵਿੱਚ high protein, high fibre, high vitamin, mineral ਲੈਂਦੇ, ਉਹ ਤਿੰਨ ਮਹੀਨਿਆਂ ਬਾਅਦ।
ਸਾਲ 'ਚ ਇੱਕ ਵਾਰ- ਇੱਕ ਜਾਂ ਦੋ ਵਾਰੀ। ਮਤਲਬ ਸਾਡੀ ਜਿਹੜੀ ਡਾਈਟ ਆ ਜਾਂ ਰੂਟੀਨ ਆ, ਉਹ ਇਹ ਗੱਲ ਨੂੰ ਤੈਅ ਕਰਦੀ ਵੀ ਕਿੰਨੇ ਟਾਈਮ ਬਾਅਦ ਟੈਸਟ ਕਰਾਉਣੇ ਚਾਹੀਦੇ ਆ।
ਬਿਲਕੁਲ ਬਿਲਕੁਲ, ਕਿਉਂਕਿ ਜਿੰਨਾ ਤੁਸੀਂ ਵਹੀਕਲ ਨੂੰ ਚਲਾਉਂਦੇ ਆ, ਉਨੀ ਸਰਵਿਸ ਦੀ ਦੇਖਭਾਲ ਕ- ਮੰਗ- ਮੰਗਦਾ।
ਜੀ।
ਇਹਦੇ ਸਾਡਾ ਸਰੀਰ ਹੈ, ਜਿੰਨਾ ਇਹ ਤੋਂ ਤੁਸੀਂ ਓਵਰ ਕੰਮ ਲੈਂਦੇ ਆ, ਓਵਰ ਡਾਈਟ ਦਿੰਦੇ, ਕਿਡਨੀਆਂ, ਲੀਵਰ, ਹਾਰਟ ਨੂੰ ਉਨਾ ਹੀ ਜ਼ਿਆਦਾ ਕੰਮ ਹੋਣਾ ਕਰਨਾ ਪੈਂਦਾ, ਉਨਾ ਹੀ ਜ਼ਿਆਦਾ ਉਹਨੂੰ ਪ੍ਰੈਸ਼ਰਾਈਜ਼ ਹੋਣਾ ਪੈਂਦਾ। ਤੇ ਉਹਦੇ ਵਿੱਚ ਆਮ ਬੰਦੇ ਨੂੰ ਛੇ ਮਹੀਨਿਆਂ ਬਾਅਦ, ਜਿਹੜਾ ਬੰਦਾ ਥੋੜੀ ਐਕਸਟਰਾ ਆਰਡੀਨਰੀ ਡਾਈਟ ਲੈਂਦਾ ਆ, ਉਹ ਤਿੰਨ ਮਹੀਨਿਆਂ ਬਾਅਦ, ਤੇ ਜਿਹੜੇ ਪ੍ਰੋਫੈਸ਼ਨਲ ਆ ਕਿਸੇ ਵੀ ਗੇਮ 'ਚ, ਚਾਹੇ ਉਹ ਬਾਡੀ ਬਿਲਡਰ ਹੋਣ, ਚਾਹੇ ਉਹ ਕਬੱਡੀ ਪਲੇਅਰ ਹੋਣ, ਉਹਨਾਂ ਨੂੰ ਹਰ ਦੋ ਮਹੀਨਿਆਂ ਬਾਅਦ ਆਪਣੇ Blood Test ਕਰਵਾਉਣੀ ਜ਼ਰੂਰੀ ਆ।
ਅੱਛਾ, ਇੱਕ ਚੀਜ਼ ਹੋਰ ਆ, ਫਾਸਟ ਫੂਡ ਦਾ ਜ਼ਮਾਨਾ ਆ ਗਿਆ, ਇੰਨਾ ਜ਼ਿਆਦਾ ਅਸੀਂ ਫਾਸਟ ਫੂਡ ਖਾਣ ਲੱਗ ਪਏ ਆ, ਘਰ ਦੇ ਵਿੱਚ ਵੀ ਚਾਹੇ ਹੋਈਏ, ਆਨਲਾਈਨ ਆਰਡਰ ਆ ਗਿਆ ਜਾਂ ਬਾਹਰ ਤਾਂ ਅਸੀਂ ਖਾਂਦੇ ਹੀ ਖਾਂਦੇ ਆ। ਫਿਰ ਉਹਦੇ ਤੋਂ ਉਹਨੂੰ ਲੈ ਕੇ ਜੇ ਛੇ ਮਹੀਨੇ ਬਾਅਦ ਇੱਕ ਆਮ ਬੰਦਾ ਟੈਸਟ ਕਰਵਾਉਂਦਾ ਤਾਂ ਕੀ ਫਿਰ ਉਹ ਸੇਫ ਆ?
ਦੇਖੋ, ਸੇਫਟੀ ਤੇ ਜਿਹੜਾ ਇਨਸਾਨ ਆਇਆ, ਉਹਨੇ ਇੱਕ ਨਾ ਇੱਕ ਦਿਨ ਜਾਣਾ ਹੀ ਹੈ, ਚਾਹੇ ਉਹਦੇ ਟੈਸਟ ਸਹੀ ਆ, ਚਾਹੇ ਉਹਦੇ ਟੈਸਟ ਗਲਤ ਆ। ਪਰ ਫਿਰ ਵੀ ਅਸੀਂ ਜੇ ਸਾਨੂੰ ਉਸ ਪ੍ਰਮਾਤਮਾ ਨੇ ਸਰੀਰ ਦੇ ਕੇ ਭੇਜਿਆ, ਦੇਖਭਾਲ ਕਰਨੀ ਤੇ ਸਾਡਾ ਫਰਜ਼ ਆ। ਹੁਣ ਸੜਕ ਤੇ ਅਸੀਂ ਜਾ ਰਹੇ ਹਾਂ, ਜੇ ਹੁਣ ਅਸੀਂ ਇਹ ਸੋਚੀਏ ਵੀ ਮੇਰੀ ਸੇਫਟੀ ਪ੍ਰਮਾਤਮਾ ਨੇ ਕਰਨੀ ਹੈ, ਨਹੀਂ, ਬ੍ਰੇਕ ਤਾਂ ਵਹੀਕਲ ਦੀ ਅਸੀਂ ਲਾਉਣੀ ਆ ਨਾ। ਇਹਦੇ ਸਾਡੀ ਬਾਡੀ ਆ, ਉਹਦੀ ਟੇਕ ਕੇਅਰ ਅਸੀਂ ਕਰਨੀ ਆ। ਅਸੀਂ ਰੋਜ਼ ਨਹਾਉਣੇ ਧੋਨੇ ਆ, ਆਪਣੇ ਵਾਲਾਂ ਦੀ ਟੇਕ ਕੇਅਰ ਕਰਦੇ ਆ, ਨੇਲਸ ਦੀ, ਦੰਦਾਂ ਦੀ, ਉਹ ਕਾਹਦੇ ਲਈ ਕਰਦੇ ਆ? ਸਾਨੂੰ ਤਾਂ ਪਤਾ ਨਹੀਂ ਅਸੀਂ ਕੱਲ ਜੀਣਾ ਕਿ ਨਹੀਂ ਜੀਣਾ। ਪਰ ਇਹ ਜਿਹੜੀ ਚੀਜ਼ ਆ, ਸਾਡੀ ਇੱਕ ਸੇਫਟੀ ਆ, ਪਲੱਸ ਤੁਹਾਡਾ ਆਪਣੇ ਸਰੀਰ ਪ੍ਰਤੀ ਇਮਾਨਦਾਰ ਹੋਣਾ ਵੀ ਜ਼ਰੂਰੀ ਆ, ਕਿਉਂਕਿ ਜੇ ਤੁਸੀਂ ਇਹਦੀ ਸੰਭਾਲ ਨਹੀਂ ਕਰੋਗੇ, ਅੱਜ ਨਹੀਂ ਤੇ ਕੱਲ ਜਿੱਥੇ ਤੁਹਾਨੂੰ ਅ, ਬਿਮਾਰ ਰਹਿ ਕੇ ਜੀਣਾ ਪਊਗਾ, ਉੱਥੇ ਜੇ ਤੁਸੀਂ ਟੈਸਟ ਕਰਵਾਓਗੇ, ਤੁਸੀਂ ਖੁਸ਼ੀ-ਖੁਸ਼ੀ ਬਿਮਾਰੀਆਂ ਤੋਂ ਰਹਿਤ ਜੀਓਗੇ। ਇਹਨੂੰ ਅਸੀਂ ਇੱਕ ਸੇਫ ਸਾਈਡ ਮੰਨ ਸਕਦੇ, ਪਰ ਇਹ ਨਹੀਂ ਹੈ ਕਿ ਜੇ ਤੁਹਾਡੇ ਟੈਸਟ ਸਹੀ ਹੈ ਤਾਂ ਤੁਹਾਡੀ ਉਮਰ ਉਨੀ ਸਾਡੀ ਉਮਰ ਸਾਡੇ ਹੱਥ ਨਹੀਂ ਹੈਗੀ।
Sure guarantee ਹੈ ਨਾ। ਹੂੰ ਜਿਹੜੇ ਸਾਡੇ ਘਰ ਅ, ਬਜ਼ੁਰਗ ਨੇ, ਬਜ਼ੁਰਗਾਂ ਦਾ ਅਸੀਂ ਅਗਰ ਲੈ ਕੇ ਚੱਲੀਏ ਤਾਂ ਉਹਨਾਂ ਨੇ ਸ਼ਾਇਦ ਅ, ਬਹੁਤ ਘੱਟ ਉਹਨਾਂ ਨੂੰ ਟੈਸਟਾਂ ਦੀ ਲੋੜ ਪੈਂਦੀ ਆ ਜਾਂ ਉਹ ਕਦੇ ਬਿਮਾਰ ਹੋਏ ਹੋਣ।
ਜੀ, ਜੀ।
ਜਦੋਂ ਮੌਸਮ ਵੀ ਚੇਂਜ ਹੁੰਦਾ, ਸਭ ਤੋਂ ਪਹਿਲਾਂ ਕੌਣ ਬਿਮਾਰ ਹੁੰਦਾ? ਘਰ ਦੇ ਨਿਆਣੇ। ਫੇਰ ਜਿਹੜੀ ਏਜ ਦੇ ਵਿੱਚ ਤੀਹ ਚਾਲੀ ਸਾਲ ਦੇ ਏਜ ਦੇ ਵਿੱਚ ਲੋਕ ਆ, ਉਹ ਬਿਮਾਰ ਹੁੰਦੇ ਆ। ਤੇ ਇਹ ਕੀ ਰੀਜ਼ਨ ਆ ਵੀ ਸਾਡਾ ਖਾਣ ਪੀਣ ਇੰਨੀ ਤੇਜ਼ੀ ਨਾਲ ਬਦਲ ਗਿਆ, ਉਹ ਕਾਰਨ ਹੈ, ਜਾਂ ਅਸੀਂ ਲੋਕ ਸੋਚਦੇ ਜ਼ਿਆਦਾ ਆ ਕਿ ਮੈਨੂੰ ਬਿਮਾਰ ਨਾ ਮੈਂ ਹੋ
ਦੇਖੋ, ਜਿਹੜੀ ਅਸੀਂ ਬੱਚਿਆਂ ਦੀ ਗੱਲ ਕਰਦੇ, ਬੱਚੇ ਕਿਉਂ ਬਿਮਾਰ ਹੁੰਦੇ? ਸਭ ਤੋਂ ਪਹਿਲਾਂ ਬੱਚੇ ਮੌਸਮ ਦੇ ਹਿਸਾਬ ਨਾਲ ਆਪਣਾ ਕੱਪੜਿਆਂ ਦਾ ਧਿਆਨ ਨਹੀਂ ਰੱਖਦੇ, ਕਿਉਂਕਿ ਉਹ ਬੱਚੇ ਆ। ਜਿੱਦਾਂ ਹੁਣ ਮੰਨ ਲਓ ਹੁਣ ਸਰਦੀਆਂ ਖਤਮ ਹੋ ਰਹੀਆਂ ਤੇ ਗਰਮੀਆਂ ਆ ਰਹੀਆਂ, ਸਾਰਿਆਂ ਨੂੰ ਇੱਕਦਮ ਟੀ-ਸ਼ਰਟ ਨਾਲ ਚ ਆ ਗਏ, ਇੱਕਦਮ ਲੋਅਰ ਚ ਆ ਗਏ, ਇੱਕਦਮ ਖੁੱਲੇ ਕੱਪੜਿਆਂ ਚ ਆ ਗਏ, ਜਿਨ੍ਹਾਂ ਚ ਗਰਮੀ ਅ, ਠੰਡੇ ਕੱਪੜੇ ਆ ਨਾ, ਕਾਟਨ ਦੇ ਕੱਪੜੇ, ਭਾਰੇ ਕੱਪੜੇ ਉਤਾਰਤੇ। ਪਰ ਹੱਲੇ ਤਾਂ ਮੌਸਮ ਦੇ ਵਿੱਚ ਫਿਰ ਵੀ ਠੰਡ ਆ, ਇੱਥੇ ਬੱਚੇ ਕਿਉਂ ਬਿਮਾਰ ਹੁੰਦੇ ਆ?
ਤਬਦੀਲੀ ਆ ਰਹੀ ਹੈ ਜੀ।
ਕਿਉਂਕਿ ਬੱਚਿਆਂ ਦੇ ਕੱਪੜਿਆਂ ਦੀਆਂ ਜਿਹੜੀਆਂ ਆਦਤਾਂ ਗਲਤ ਹੁੰਦੀਆਂ। ਦੂਸਰਾ ਖਾਣ ਪੀਣ। ਇੱਕਦਮ ਪਹਿਲਾਂ ਅਸੀਂ ਸਰਦੀਆਂ 'ਚ ਗਰਮ ਪਾਣੀ ਪੀਂਦੇ ਸੀ, ਹੁਣ ਇੱਕਦਮ ਅਸੀਂ ਪਾਣੀ ਨਾਰਮਲ ਤੇ ਆ ਗਏ ਹਾਂ, ਫਿਰ ਥੋੜੇ ਦਿਨਾਂ ਤੱਕ ਠੰਡੇ ਤੇ ਆ ਜਾਂਗੇ। ਸਾਡੀਆਂ ਖਾਣ ਪੀਣ ਦੀਆਂ ਆਦਤਾਂ, ਉਸ ਤੋਂ ਵੀ ਜ਼ਰੂਰੀ ਸਾਡੇ ਪਹਿਨਣ ਦੀਆਂ ਆਦਤਾਂ ਜਿਹੜੀਆਂ, ਇਸ ਕਰਕੇ ਬੱਚੇ ਜਲਦੀ ਬਿਮਾਰ ਹੋ ਜਾਂਦੇ ਆ। ਉਸ ਤੋਂ ਬਾਅਦ ਜੇ ਅਸੀਂ ਅ, ਲਾ ਕੇ ਚੱਲੀਏ
ਮਤਲਬ ਟੈਸਟ ਕਰਨ ਦੀ ਰੇਸ਼ੀਓ ਜਿਹੜੀ ਆ, ਪਰ ਟੈਸਟ ਦੀ ਰੇਸ਼ੀਓ ਜਿਹੜੀ ਨਾਰਮਲੀ ਸਕੈਨ ਹੋ ਗਈਆਂ ਜਾਂ ਨਾਰਮਲ ਟੈਸਟ ਹੋ ਗਏ, ਬੱਚਿਆਂ ਦੇ ਜ਼ਿਆਦਾ ਹੋ ਰਹੇ।
ਦੇਖੋ, ਉਹ ਇੱਕ ਫੋਬੀਆ, ਇੱਕ ਡਰ ਵੀ ਬਣ ਗਿਆ ਨਾ।
Young- young ਲੋਕਾਂ ਦੇ ਜ਼ਿਆਦਾ।
ਉਹ ਇੱਕ ਡਰ ਬਣ ਗਿਆ। ਆਮ ਲੋਕਾਂ ਨੂੰ ਇਹ ਲੱਗ ਰਿਹਾ ਕਿ ਸ਼ਾਇਦ ਮੈਂ ਆਪਣੀ ਪੂਰੀ ਟੇਕ ਕੇਅਰ ਕਰੂੰਗਾ ਤਾਂ ਮੇਰੀ ਉਮਰ ਵੱਧ ਜੂਗੀ।
ਅੱਛਾ।
ਉਮਰ ਤੇ ਅੱਡੀ ਉਨੀ ਰਹਿਣੀ ਆ।
ਇੱਕ ਚੀਜ਼ ਹੋਰ ਆ, ਬੱਚਾ ਪਹਿਲਾਂ ਬਿਮਾਰ ਹੁੰਦਾ ਸੀਗਾ, ਮੈਂ ਤੁਹਾਡੀ ਗੱਲ ਨਾਲ ਗੱਲ ਜੁੜਨੀ ਇਸ ਕਰਕੇ ਸਵਾਲ ਵਿੱਚ ਕਰ ਰਹੀ ਹਾਂ ਕਿ ਪਹਿਲਾਂ ਬੱਚਾ ਬਿਮਾਰ ਹੁੰਦਾ ਸੀਗਾ, ਸਾਨੂੰ ਲੱਗਦਾ ਸੀ ਕੋਈ ਨਹੀਂ, ਇਹਨੂੰ ਦੋ ਤਿੰਨ ਦਿਨ ਦਵਾਈ ਦਿਓ, ਬੱਚਾ ਠੀਕ ਹੋ ਜਾਊਗਾ। ਹੁਣ ਕੀ ਲੱਗਦਾ ਕਿ ਬੱਚਾ ਇੱਕ ਜਾਂ ਦੋ ਦਿਨ ਬਿਮਾਰ ਹੁੰਦਾ, ਮਾਪਿਓ ਕਹਿੰਦੇ ਜੀ ਨਹੀਂ, ਇਹਦੇ ਟੈਸਟ ਕਰਾਉਣੇ ਬਹੁਤ ਜ਼ਿਆਦਾ ਜ਼ਰੂਰੀ ਹੈ, ਹੁਣੇ ਇਹਨੂੰ ਟੈਸਟ ਲਈ ਲੈ ਕੇ ਜਾਓ।
ਦੇਖੋ, ਉਹ ਇਹ ਪਹਿਲਾਂ ਵੀ ਮੈਂ ਗੱਲ ਕੀਤੀ, ਇੱਕ ਫੋਬੀਆ ਬਣ ਗਿਆ, ਇੱਕ ਡਰ ਪੈਦਾ ਹੋ ਗਿਆ ਮਨ 'ਚ ਵੀ ਟੈਸਟ ਕਰਵਾ ਲਓ, ਪਤਾ ਨਹੀਂ ਕੋਈ ਬਿਮਾਰੀ ਵੱਧ ਨਾ ਜਾਵੇ, ਕਿਉਂਕਿ ਸਾਨੂੰ ਕਿਤੇ ਨਾ ਕਿਤੇ ਇਹ ਵੀ ਪਤਾ ਆ ਕਿ ਸਾਡੀਆਂ ਖਾਣ ਪੀਣ ਦੀਆਂ ਆਦਤਾਂ ਗਲਤ ਆ। ਚੋਰ ਚੋਰੀ ਕਰਦਾ, ਉਹਨੂੰ ਪਤਾ ਹੁੰਦਾ ਵੀ ਮੈਂ ਚੋਰ ਆ, ਪਰ ਉਹ ਮੰਨਣ ਲਈ ਤਿਆਰ ਨਹੀਂ। ਮਾਂ ਪਿਓ ਕਿਉਂ ਡਰਦੇ ਆ? ਇਹ ਉਹੀ ਮਾਂ ਪਿਓ ਜ਼ਿਆਦਾ ਡਰਦੇ ਜਿਹੜੇ ਆਪਣੇ ਘਰ ਦੇ ਵਿੱਚ ਗਲਤ ਖਾਣਾ ਲੈ ਕੇ ਆਉਂਦੇ। ਗਲਤ ਖਾਣਾ ਤੋਂ ਭਾਵ ਜਿੰਨੇ ਫਾਸਟ ਫੂਡ, ਜਿੰਨੇ ਖੰਡ ਤੋਂ ਬਣੇ, ਜਿੰਨੇ ਮੈਦੇ ਤੋਂ ਬਣੇ ਹੋਏ ਪ੍ਰੋਡਕਟ।
ਤੇ ਉਹਦੇ ਨਾਲ ਸ਼ਾਇਦ ਸਾਡੇ ਮਨਾਂ 'ਚ ਜਿਹੜੀ ਇੱਕ ਸਹਿਨਸ਼ੀਲਤਾ, ਇੱਕ ਨਿਮਰਤਾ, ਇੱਕ ਹੋਰ ਇਦਾਂ ਦੀਆਂ ਭਾਵਨਾ ਪੈਦਾ ਹੋ ਗਈ ਕਿ ਜੇ ਮੈਂ ਟੈਸਟ ਨਾ ਕਰਵਾਏ, ਮਤਲਬ ਡਰ ਪੈਦਾ ਹੋ ਗਿਆ ਕਿ ਜੇ ਮੈਂ ਟੈਸਟ ਨਾ ਕਰਵਾਏ ਤਾਂ ਮੇਰੇ ਬੱਚੇ ਨੂੰ ਕੋਈ ਪ੍ਰੋਬਲਮ ਨਾ ਆ ਜਾਵੇ, ਕੋਈ ਵੱਡੀ ਬਿਮਾਰੀ ਨਾ ਲੱਗ ਜਾਵੇ, ਕੋਈ ਹੋਰ ਇਹਨੂੰ ਜਾਨੀ ਮਾਲੀ ਨੁਕਸਾਨ ਨਾ ਹੋ ਜਾਵੇ। ਪਰ ਮੈਂ ਫਿਰ ਉਹੀ ਗੱਲ ਕਲੀਅਰ ਕਰੂੰਗਾ, ਸਰੀਰ ਨੂੰ ਸਾਂਭਣਾ ਸਾਡਾ ਫਰਜ਼ ਆ। ਇਹਨੇ ਕਿੱਦਣ ਆਉਣਾ ਸੀ, ਕਿੱਦਣ ਜਾਣਾ, ਇਹ ਕਿਸੇ ਨੂੰ ਨਹੀਂ ਪਤਾ। ਇਹ ਸਿਰਫ ਤੇ ਸਿਰਫ ਉਸ ਭੇਜਣ ਵਾਲੇ ਨੂੰ ਪਤਾ। ਪਰ ਫਿਰ ਵੀ ਅਸੀਂ ਜਿੱਦਾਂ ਇੱਕ ਵਹੀਕਲ ਦੀ ਟੇਕ ਕੇਅਰ ਕਰਦੇ ਆ, ਇੱਕ ਕਿਸਾਨ ਆ, ਇੱਕ ਜ਼ਿਮੀਂਦਾਰ ਆ, ਉਹ ਫਸਲ ਛੇ ਮਹੀਨਿਆਂ ਬਾਅਦ ਬੀਜਦਾ ਆ, ਉਹਨੂੰ ਛੇ ਮਹੀਨੇ ਲੱਗਦੇ।
ਸਾਨੂੰ ਆਪਣੀ ਮਤਲਬ ਡਿਊਟੀ ਜਿਹੜੀ ਉਹ ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ ਆ। ਹੁਣ ਜੇ ਕਿਸਾਨ ਇਹ ਸੋਚੇ, ਜ਼ਿਮੀਂਦਾਰ ਇਹ ਸੋਚੇ ਕਿ ਮੈਂ ਫਸਲ ਨਹੀਂ ਬੀਜਣੀ ਜਾਂ ਮੈਂ ਬੀਜਤੀ ਆ, ਮੈਂ ਕਣਕ ਨੂੰ ਛੱਟਾ ਮਾਰਤਾ ਜਾਂ ਮੈਂ ਝੋਨਾ ਲਾਤਾ, ਉਹ ਹੁਣ ਆਪੇ ਪਰਮਾਤਮਾ ਦੇਖੂ, ਰੱਬ ਕਿਉਂ ਦੇਖੂਗਾ, ਕਿਉਂਕਿ ਜਦੋਂ ਖਾਣਾ ਤੁਸੀਂ ਆ, ਹੰਡਾਉਣਾ ਤੁਸੀਂ ਆ, ਕਮਾਉਣਾ ਤੁਸੀਂ ਆ।
ਉੱਪਰ ਵਾਲਾ ਦੇਖੇ। ਹਾਂ ਧਿਆਨ ਵੀ ਤੁਹਾਨੂੰ ਰੱਖਣਾ ਪੈਣਾ।
ਜਿੱਦਾਂ ਅਸੀਂ ਫਸਲ ਨੂੰ ਪਾਲਦੇ ਆ ਤੇ ਪਾਲਣ ਤੋਂ ਬਾਅਦ ਮੰਡੀ ਤੱਕ ਲਿਜਾਣ ਤੱਕ ਵੀ ਕਈ ਵਾਰੀ ਮੰਡੀਆਂ ਦੇ ਵਿੱਚ ਹੀ ਮੀਂਹ ਆ ਜਾਂਦਾ, ਸਾਰੀ ਫਸਲ ਤੇ ਕੀਤੀ ਕਰਾਈ ਤੇ ਮਿੱਟੀ ਫਿਰ ਪਾਣੀ ਫਿਰ ਜਾਂਦਾ। ਇਦਾਂ ਹੀ ਇੱਥੇ ਆ ਕਿ ਸਾਨੂੰ ਸਰੀਰ ਨੂੰ ਸਾਂਭਣਾ ਪੈਣਾ, ਪਰ ਸਾਂਭਣ ਲਈ ਅਸੀਂ ਕੰਮ ਕਰਨਾ ਆ, ਅੱਗੇ ਉਸ ਕੰਮ ਦਾ ਫਲ ਕੀ ਮਿਲਦਾ। ਤੇ ਜਿਹੜੀ ਅਸੀਂ ਅ, ਬੱਚਿਆਂ ਵਾਲੀ ਗੱਲ ਕੀਤੀ ਆ, ਬੱਚਿਆਂ ਨੂੰ ਬਿਮਾਰੀਆਂ ਉਹਨਾਂ ਦੀ ਖਾਣ ਆ- ਖਾਣ ਦੀਆਂ ਗਲਤ ਆਦਤਾਂ ਕਰਕੇ ਆਉਂਦੀਆਂ ਤੇ ਮਾਂ ਪਿਓ ਇਸ ਲਈ ਟੈਸਟ ਕਰਾਉਂਦੇ ਕਿ ਕੱਲ ਨੂੰ ਵੀ ਮੈਨੂੰ ਕੋਈ ਪ੍ਰੋਬਲਮ ਨਾ ਆਵੇ, ਮੈਨੂੰ ਕੋਈ ਗੱਲ ਨਾ ਸੁਣਨੀ ਪਵੇ ਜੇ ਹੁਣ ਅਗਲੀ ਗੱਲ ਕਰਾਂ, ਵੀ ਮੈਨੂੰ ਪਰਿਵਾਰ 'ਚ ਨਾ ਕੋਈ ਕਹਿ ਦੇਵੇ ਤੁਸੀਂ ਬੱਚਿਆਂ ਦੇ ਪੈਸੇ ਲਾਏ ਤੇ।
ਜੀ। ਧਿਆਨ ਨਹੀਂ ਰੱਖਿਆ। ਔਰ ਅਸੀਂ
ਉਹ ਹਰ ਇੱਕ ਨੂੰ ਆਪਣਾ ਆਪਣਾ ਪੱਖ ਹਰ ਇੱਕ ਨੂੰ, ਚਾਹੇ ਉਹ ਮਾਂ ਪਿਓ ਚਾਹੇ ਬੱਚੇ ਆ।
ਆਪਣੇ ਆਪ ਨੂੰ ਸੇਫ ਕਰਨਾ ਹੈ। ਇੱਕ ਗੱਲ ਕੀਤੀ ਜੇ, ਜਿਹੜੀ ਸ਼ੁਰੂਆਤ 'ਚ ਹੀ ਤੁਸੀਂ ਗੱਲ ਕੀਤੀ ਕਿ ਹਰ ਛੇ ਮਹੀਨੇ ਬਾਅਦ ਇੱਕ ਆਮ ਬੰਦੇ ਨੂੰ ਟੈਸਟ ਕਰਾਉਣੇ ਚਾਹੀਦੇ ਆ, ਬੇਸਿਕ ਕਿਹੜੇ ਟੈਸਟ ਆ ਜਿਹੜੇ ਤੁਸੀਂ ਰეკਮੈਂਡ ਕਰਦੇ ਆ ਐਜ਼ ਅ ਹੈਲਥ ਐਕਸਪਰਟ ਹੋ ਕੇ ਕਿ ਇਹ ਟੈਸਟ ਜਿਹੜੇ ਹਰ ਆਮ ਬੰਦੇ ਨੂੰ ਕਰਾ ਲੈਣੇ ਚਾਹੀਦੇ ਆ?
ਜੀ। ਦੇਖੋ, ਬੇਸਿਕ ਟੈਸਟ ਦੇ ਵਿੱਚ ਸਭ ਤੋਂ ਪਹਿਲਾਂ ਲੀਵਰ ਹੁੰਦਾ ਸਾਡਾ।
ਜੀ।
ਲੀਵਰ ਇੱਕ ਤਰ੍ਹਾਂ ਦਾ ਸਾਡਾ ਅ, ਟੈਂਕੀ ਹੈ ਜਿਹਦੇ ਵਿੱਚ ਅਸੀਂ ਫਿਊਲ ਪਾਉਣੇ, ਖਾਣਾ ਪਾਉਣੇ। ਉਹ ਉਹਦੇ ਵਿੱਚ ਐਲ ਐਫ ਟੀ ਉਹਨੂੰ ਕਹਿੰਦੇ, ਲੀਵਰ ਦੇ ਟੈਸਟ ਨੂੰ L F T, liver function test. ਦੂਸਰੇ ਨੰਬਰ ਤੇ ਆਉਂਦਾ ਉਸ ਲੀਵਰ ਤੋਂ ਬਣਿਆ ਹੋਇਆ ਖਾਣਾ ਜਿਹਦੇ ਵਿੱਚ ਖੂਨ ਦੌਰਾ ਕਰਦਾ ਹੈ, ਹਾਰਟ ਸੰਬੰਧੀ ਟੈਸਟ ਆ ਜਿਹਨੂੰ ਅਸੀਂ ਲਿਪਿਡ ਪ੍ਰੋਫਾਈਲ ਕਹਿ ਦਿੰਦੇ ਆ, ਜਿਹਦੇ ਵਿੱਚ ਤੁਹਾਡਾ ਖੂਨ ਗਾੜਾ ਕਿੰਨਾ, ਪਤਲਾ ਕਿੰਨਾ, ਬਲੋਕੇਜ ਕਿੰਨੀ ਆ, ਜਿਹਨੂੰ ਅਸੀਂ ਕੋਲੇਸਟ੍ਰੋਲ ਕਹਿ ਦਿੰਦੇ, ਐਲ ਡੀ ਐਲ ਕਹਿ ਦਿੰਦੇ, ਵੀ ਐਲ ਡੀ ਐਲ ਤੇ ਐਲ ਡੀ ਐਲ। ਤੇ ਤੀਸਰੇ ਨੰਬਰ ਤੇ ਇਸ ਸਾਰੇ ਤੋਂ ਗੰਦਾ ਖੂਨ ਜਿਹੜਾ ਹੋਇਆ, ਖਾ ਪੀ ਕੇ ਬਾਡੀ 'ਚ ਘੁੰਮਿਆ, ਕਿਡਨੀਆਂ ਇਹਨੂੰ ਫਿਲਟਰ ਕਰਦੀਆਂ ਆ, ਜਿਹਨੂੰ ਅਸੀਂ ਰੈਨਲ ਪੈਨਲ ਕਹਿ ਦਿੰਦੇ ਹਾਂ। ਉਹਦੇ ਵਿੱਚ ਕ੍ਰੀਟੀਨਾਈਨ ਆ ਜਾਂਦਾ ਹੈ, ਜਿਹਨੂੰ ਆਮ ਭਾਸ਼ਾ ਵਿੱਚ ਕ੍ਰੀਟਾਈਨ ਬੋਲਿਆ ਜਾਂਦਾ, ਉਹ ਕ੍ਰੀਟੀਨਾਈਨ ਹੁੰਦਾ। ਯੂਰਿਕ ਐਸਿਡ ਆ ਜਾਂਦਾ ਤੁਹਾਡਾ ਤੁਹਾਡਾ ਬਲੱਡ ਯੂਰੀਆ। ਇਹ ਬੇਸਿਕ ਤਿੰਨ ਟੈਸਟ ਆ।
ਜੀ, ਕਰਾਉਣੇ ਚਾਹੀਦੇ।
L F T liver function test, lipid profile heart ਦਾ ਟੈਸਟ, ਤੀਸਰਾ ਤੁਹਾਡਾ ਰੈਨਲ ਪੈਨਲ ਟੈਸਟ।
ਮਤਲਬ
ਇਹ ਬੇਸਿਕ ਟੈਸਟ।
ਮਤਲਬ ਜੇ ਆਪਾਂ ਇਹਨੂੰ ਮੋਟਾ ਜਿਹਾ ਲੈ ਕੇ ਚੱਲੀਏ, ਲਿਵਰ, ਕਿਡਨੀ, ਬੀਪੀ ਤੇ ਸ਼ੂਗਰ ਨਾਲ ਜੁੜੇ ਜਿੰਨੇ ਟੈਸਟ ਆ, ਇਹ ਛੇ ਮਹੀਨੇ ਬਾਅਦ ਕਰਾਉਣੇ ਚਾਹੀਦੇ ਆ।
ਜੇ ਅਸੀਂ ਚੌਥਾ ਐਡਵਾਂਸ ਜਾਣਾ, ਫਿਰ ਅਸੀਂ ਸ਼ੂਗਰ ਬਾਰੇ ਆਪਣੀ ਵੀ ਸਾਡੀ ਰੈਂਡਮ ਸ਼ੂਗਰ ਕਿੰਨੀ ਆ ਤੇ ਖਾਣਾ ਖਾ ਕੇ।
ਜੀ, ਅੱਛਾ, ਇੱਕ ਚੀਜ਼ ਹੋਰ ਆ ਕਿ ਜੇ ਕੀ ਇਹ ਜ਼ਰੂਰੀ ਹੈ ਕਿ ਜਿਹੜੇ ਆਪਾਂ ਟੈਸਟ ਕਰਵਾਉਣੇ ਆ, ਉਹ ਕਿਸੇ ਐਕਸਪਰਟ ਨੂੰ ਲਿਖਾਏ ਜਾਣ, ਉਹ ਤੋਂ ਪੁੱਛਿਆ ਜਾਵੇ ਜਾਂ ਉਹਨੂੰ ਦੱਸਿਆ ਜਾਵੇ ਮੇਰੀ ਬਾਡੀ ਕੰਡੀਸ਼ਨ ਆ ਆ ਤਾਂ ਕਿ ਮੈਨੂੰ ਸੁਜੈਸਟ ਕਰੋ, ਜਾਂ ਅਸੀਂ ਕਈ ਲੋਕ ਦੇਖੇ ਆਪਣੀ ਮਰਜ਼ੀ ਨਾਲ ਲੈਬ 'ਚ ਜਾਂਦੇ ਜੀ, ਮੇਰੇ ਫਲਾਣੇ ਫਲਾਣੇ ਟੈਸਟ ਕਰਦੇ, ਉਹਨਾਂ ਨੂੰ ਕਈ ਵਾਰ ਜਾਣਕਾਰੀ ਵੀ ਨਹੀਂ ਹੁੰਦੀ ਟੈਸਟ ਕਰਾਉਣਾ ਕਿਹੜਾ ਹੈ।
ਜ਼ਰੂਰੀ ਜ਼ਰੂਰੀ ਨਹੀਂ ਹੈਗਾ। ਜੇ ਤੁਹਾਨੂੰ ਕੋਈ ਬਿਮਾਰੀ ਦੇ ਸਿੰਪਟਮ ਨਹੀਂ ਆ ਰਹੇ, ਤੁਸੀਂ ਆਪਣੇ ਆਪ ਵੀ ਕਰਵਾ ਸਕਦੇ ਆ। ਹਾਂ, ਜੇ ਤੁਹਾਨੂੰ ਕੋਈ ਲੱਛਣ ਆ, ਤੁਹਾਨੂੰ ਕੋਈ ਬਿਮਾਰੀ ਦੇ ਲੱਛਣ ਲੱਗ ਰਹੇ ਪੇਟ ਸੰਬੰਧੀ ਜਾਂ ਹਾਰਟ ਸੰਬੰਧੀ ਜਾਂ ਕਿਡਨੀ, ਫਿਰ ਤੁਸੀਂ ਡਾਕਟਰ ਦੀ ਸਲਾਹ ਲਓ, ਕਿਉਂਕਿ ਉਹਦੇ ਵਿੱਚ ਇਹ ਆ ਕਿ ਡਾਕਟਰ ਆਪਣੀ ਫੀਸ ਰੱਖੂਗਾ, ਲੈਬ ਵਾਲਾ ਆਪਣੀ ਫੀਸ ਰੱਖੂਗਾ। ਨਾਰਮਲੀ ਸਾਨੂੰ ਤਿੰਨ ਟੈਸਟ ਕਰਵਾਉਣ ਲਈ ਡਾਕਟਰ ਦੀ ਸਲਾਹ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਪਹਿਲਾ ਸਰੀਰ ਸਾਡਾ ਮੇਰਾ ਆਪਣਾ ਆ, ਮੈਨੂੰ ਪਤਾ ਇਹਦੇ ਨਾਲ ਕੀ ਕਰਨਾ। ਇਸ ਲਈ ਅੱਜ
ਤੁਸੀਂ ਵੈਸੇ ਹੀ ਆਪਾਂ ਆਪਣੇ ਆਪ ਜਾ ਕੇ ਟੈਸਟ ਕਰਵਾ ਸਕਦੇ।
ਆਪਣੇ ਆਪ ਅਸੀਂ ਕਰਵਾ ਸਕਦੇ, ਸਿਰਫ ਤਿੰਨ ਟੈਸਟ। ਉਸ ਤੋਂ ਬਾਅਦ ਜਿਹੜੇ ਅਗਲੇ ਟੈਸਟ ਆਉਂਦੇ ਆ, ਤੁਹਾਡਾ ਚੌਥਾ ਸ਼ੂਗਰ ਦਾ ਲਾ ਲਓ, ਜਿਹਨੂੰ ਅਸੀਂ ਡਾਇਬਟੀਜ਼ ਕਹਿੰਦੇ। ਉਸ ਤੋਂ ਬਾਅਦ ਅਗਲੇ ਟੈਸਟ ਆਉਂਦੇ ਥਾਇਰਾਇਡ ਦੇ, ਤੇ ਜੈਂਟਸ ਵਿੱਚ ਟੈਸਟ ਆ ਜਾਂਦੇ ਟੈਸਟੋਸਟੀਰੋਨ ਦੇ, total free, S H B G, prolactin, female ਚ ਆ ਜਾਂਦੇ ਐਸਟ੍ਰੋਜਨ ਦੇ ਟੈਸਟ ਆ ਜਾਂਦੇ ਆ, ਥਾਇਰਾਇਡ ਦੇ ਟੈਸਟ ਆ ਜਾਂਦੇ ਆ, ਐਸਟ੍ਰੋਜਨ ਦੇ ਟੈਸਟ ਆ ਜਾਂਦੇ। ਤੇ ਇਹਦੇ ਨਾਲ ਹੀ ਜੇ ਅਸੀਂ ਜ਼ਿਆਦਾ ਗਹਿਰਾਈ ਚਲੇ ਜਾਈਏ, ਤੁਹਾਡੀ ਛੇ ਮਹੀਨੇ ਪੁਰਾਣੀ, ਤਿੰਨ ਮਹੀਨੇ ਪੁਰਾਣੀ ਸ਼ੂਗਰ ਕਿੰਨੀ ਸੀ, ਤੁਹਾਡਾ ਸ਼ੂਗਰ ਲੈਵਲ ਕੀ ਸੀ, ਉਸ ਤੋਂ ਐਡਵਾਂਸ A G F R ਵੀ ਤੁਹਾਡਾ ਕਿਡਨੀ ਲੈਵਲ ਜਿਹੜਾ ਆ ਉਹ ਕਿੰਨਾ ਕੁ ਖੂਨ ਨੂੰ ਫਿਲਟਰ ਕਰਦਾ ਹੈ। ਫਿਰ ਸਾਰੇ ਐਡਵਾਂਸ ਟੈਸਟ ਆ ਜਾਂਦੇ ਆ। ਇਹਨੂੰ ਯਾਦ ਕੋਈ ਪ੍ਰੋਫੈਸ਼ਨਲ ਜਿਹੜੇ ਬਾਡੀ ਬਿਲਡਰ ਆ, ਐਜੂਕੇਟਿਡ, ਉਹ ਸੁਜੈਸਟ ਕਰਨ, ਸਰਟੀਫਾਈਡ ਜਿਹੜੇ ਹੈਗੇ, ਜਾਂ ਕੋਈ ਡਾਕਟਰ ਤੁਹਾਨੂੰ ਸੁਜੈਸਟ ਕਰੇ। ਇਹ ਮੇਜਰ ਟੈਸਟ ਆਉਂਦੇ, ਪਰ ਬੇਸਿਕ ਅਸੀਂ ਸਿਰਫ ਤਿੰਨਾਂ ਤੇ ਰਵਾਂਗੇ। ਤਿੰਨਾਂ ਦੇ ਨਾਲ ਹੀ ਬਾਡੀ ਦੀਆਂ ਅੱਸੀ ਤੋਂ ਨੱਬੇ ਪਰਸੈਂਟ ਬਿਮਾਰੀਆਂ ਦਾ ਹੱਲ ਹੋ ਜਾਂਦਾ ਤੇ ਇੱਥੋਂ ਹੀ ਬਿਮਾਰੀਆਂ ਸ਼ੁਰੂ ਹੁੰਦੀਆਂ।
ਬਲੱਡ, ਯੂਰਿਨ, ਸਟੂਲ, ਇਹ ਕੁਝ ਇਦਾਂ ਦੀਆਂ ਬੇਸਿਕ ਚੀਜ਼ਾਂ ਕਿ ਇਹਨਾਂ ਦੇ ਜਿਹੜੇ ਟੈਸਟ ਆ ਉਹ ਵੀ ਜਲਦੀ ਕਰਵਾਉਣੇ ਚਾਹੀਦੇ ਕਿ ਮੇਰੇ ਸ਼ੂਗਰ, ਸੌਰੀ, ਮੇਰਾ ਬਲੱਡ ਕਿੰਨਾ ਹੈ, ਮੇਰੇ ਐਚਬੀ ਦੀ, ਕਿਉਂਕਿ ਬਾਡੀ ਦੇ ਵਿੱਚ ਅਗਰ ਖੂਨ ਗਾੜਾ ਹੋ ਗਿਆ ਤਾਂ ਵੀ ਸਮੱਸਿਆ, ਪਤਲਾ ਹੋ ਰਿਹਾ ਜਾਂ ਖੂਨ ਘਟ ਗਿਆ ਤਾਂ ਵੀ ਸਮੱਸਿਆ।
ਦੇਖੋ, ਐਚਬੀ ਜਿਹੜਾ ਹੈਗਾ ਆ, ਹੋਮੋਗਲੋਬਿਨ, ਉਹ ਇੱਕ ਅਲੱਗ ਕੈਟਾਗਰੀ ਆ। ਉਹਦੇ ਵਿੱਚ ਆ ਜਾਂਦਾ ਸਾਡਾ C B C, complete blood count, ਵੀ ਜਿਹਦੇ ਵਿੱਚ ਸਾਰੇ ਬਾਡੀ 'ਚ ਸੈੱਲ ਦੀ ਮਾਤਰਾ ਕਿੰਨੀ ਆ, ਹੋਮੋਗਲੋਬਿਨ ਕਿੰਨਾ ਆ, ਜਿੱਦਾਂ ਵਾਈਟ ਬਲੱਡ ਸੈੱਲ ਕਿੰਨੇ ਆ, W B C ਜਿਹਨੂੰ ਕਹਿੰਦੇ, ਰੈੱਡ ਬਲੱਡ ਸੈੱਲ ਕਿੰਨੇ ਆ, ਪਲੇਟਲੈਟਸ ਜਿਹੜੇ ਆਮ ਬੰਦਿਆਂ ਨੂੰ ਡੇਂਗੂ ਚ ਘਟਦੇ ਜਾਂ ਕਿਸੇ ਬੁਖਾਰ ਚ ਘਟਦੇ ਆ ਉਹ ਕਿੰਨੇ। ਉਹ ਜਿਹੜਾ ਤੁਸੀਂ ਹੁਣ ਗੱਲ ਕੀਤੀ ਕਿ ਸਾਨੂੰ ਖੂਨ ਕਿੰਨਾ ਹੋਣਾ ਚਾਹੀਦਾ, ਖੂਨ ਜਿਹੜਾ ਉਹ ਸੀਬੀਸੀ ਚ ਅਸੀਂ ਚੈੱਕ ਕਰਵਾਵਾਂਗੇ, ਕੰਪਲੀਟ ਬਲੱਡ ਕਾਊਂਟ ਚ। ਪਰ ਜਿਹੜਾ ਖੂਨ ਜ਼ਿਆਦਾ ਹੋਣਾ, ਉਹ ਵੀ ਤੁਹਾਡੇ ਜਦੋਂ ਮੰਨ ਲਓ ਸੋਲਾਂ ਗ੍ਰਾਮ ਖੂਨ ਚਾਹੀਦਾ ਤੇ ਉਹ ਵੀ ਜੇ ਸਤਾਰਾਂ ਚਲੇ ਗਿਆ ਤਾਂ ਉਹਨੇ ਵੀ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਆ ਕਿ ਉਹਨੇ ਵੀ ਗਾੜਾ ਹੋਣਾ ਸ਼ੁਰੂ ਹੋ ਜਾਣਾ, ਕਿ ਕਿਸੇ ਪ੍ਰੋਡਕਟ ਦੀ ਬਹੁਤਾਤ ਮਾਤਰਾ ਜ਼ਿਆਦੀ। ਮੰਨ ਲਓ ਹੁਣ ਕਿਲੋ ਦਾ ਲਿਫਾਫਾ, ਉਹਦੇ ਵਿੱਚ ਤੁਸੀਂ ਡੇਢ ਕਿਲੋ ਮਟੀਰੀਅਲ ਪਾਇਆ ਤਾਂ ਨੋ ਡਾਊਟ ਜਾਂ ਲਿਫਾਫਾ ਫਟੂਗਾ ਜਾਂ ਡੁੱਲੂਗਾ ਜਾਂ ਕੁਝ ਹੋਰ ਪ੍ਰੋਬਲਮ ਹੋਊਗੀ। ਇਦਾਂ ਹੀ ਜਿਹੜਾ ਖੂਨ ਆ ਉਹ ਸਤਾਰਾਂ ਗ੍ਰਾਮ ਤੋਂ ਜਦੋਂ ਉੱਪਰ, ਸੋਲਾਂ ਗ੍ਰਾਮ ਤੋਂ ਉੱਪਰ ਜਾਂਦਾ, ਫਿਰ ਖੂਨ ਗਾੜਾ ਹੁੰਦਾ। ਪਰ ਜਿਹੜਾ ਸਾਡਾ ਸੀਬੀਸੀ ਆ, ਉਹਦੇ ਵਿੱਚ ਸਾਨੂੰ ਪਤਾ ਲੱਗਦਾ ਸਾਡਾ ਖੂਨ ਕਿੰਨਾ ਹੈ, ਸਾਡੀ ਬਾਡੀ 'ਚ ਕੋਈ ਇਨਫੈਕਸ਼ਨ ਤਾਂ ਨਹੀਂ। ਉਹ ਸਾਰੀ ਕੰਪਲੀਟ ਬਲੱਡ ਕਾਊਂਟ ਦੇ ਵਿੱਚ ਪਤਾ ਲੱਗਦੀ ਆ।
ਬਲੱਡ ਟੈਸਟ ਕਰਾਉਣ ਵਾਲੀਆਂ ਵੀ ਦੋ ਕੈਟਾਗਰੀਜ਼ ਨੇ। ਇੱਕ ਤਾਂ ਉਹ ਜਿਹੜੇ ਬਹੁਤ ਜ਼ਿਆਦਾ ਡਰਦੇ ਆ, ਜਿਹੜੇ ਨੂੰ ਕਈ ਵਾਰੀ ਕਦੀ ਵੀ ਕੁਝ ਵੀ ਨਹੀਂ ਹੋਇਆ ਹੁੰਦਾ, ਮਾੜਾ ਜਿਹਾ ਹੱਥ ਕੰਬਿਆ, ਨੀਂਦ ਘੱਟ ਆਈ, ਇੱਕ ਮਾੜੀ ਜਿਹੀ ਕੋਈ ਦਿੱਕਤ ਹੋਈ, ਭੱਜ ਗਿਆ ਫਟਾਫਟ ਹਾਂ, ਇੱਕ ਉਹ ਕੈਟਾਗਰੀ ਹੈ ਜਿਹੜੀ ਕਹਿੰਦੀ ਕੋਈ ਗੱਲ ਨਹੀਂ, ਜੋ ਹੁੰਦਾ ਹੋਊਗਾ ਦੇਖੀ ਜਾਵਾਂਗੇ, ਮੈਂ ਨਹੀਂ ਟੈਸਟ ਕਰਾਉਣਾ, ਮੈਂ ਸੂਈਆਂ ਕਿਉਂ ਲਵਾਵਾਂ ਆਪਣੇ।
ਟੈਸਟ ਕਰਵਾ ਲਈਏ।
ਤੇ ਆਪਾਂ ਫਿਰ ਕਿਹਨੂੰ ਸਲਾਹ- ਇਹਨਾਂ ਦੋਨਾਂ ਨੂੰ ਕੀ ਸਲਾਹ ਦੇਵਾਂਗੇ?
ਦੇਖੋ, ਇਹਦੇ ਵਿੱਚ ਡਰਨ ਵਾਲੀ ਜ਼ਰੂਰਤ ਨਹੀਂ ਹੈਗੀ। ਇੱਕ ਤੁਹਾਡੀ ਗੱਲ ਤੇ ਇੱਕ ਤੀਸਰੀ ਕੈਟਾਗਰੀ ਇਹ ਵੀ ਆ ਵੀ ਜੇ ਮੈਂ ਟੈਸਟ ਕਰਾਇਆ, ਮੈਨੂੰ ਅਹ, ਜਿਹੜਾ ਆ ਵੀ ਉਹ ਵਹਿਮ ਨਾ ਪੈ ਜਾਵੇ।
ਹਾਂ, ਤੇ ਚੌਥੀ ਕੈਟਾਗਰੀ ਇਹ ਵੀ ਹੈ ਜਿਹੜੀ ਇਹ ਕਹਿੰਦੀ ਇੰਨੇ ਪੈਸੇ ਲਾਤੇ ਆਇਆ ਫਿਰ ਕੁਝ ਨਹੀਂ ਹੈ।
ਹਾਂ, ਵੀ ਉਹ ਹੁਣ ਮੇਰਾ ਨੁਕਸਾਨ ਵੀ ਹੋ ਗਿਆ, ਵੀ ਉਹ ਆਉਣਾ ਵੀ ਜ਼ਰੂਰੀ ਨਹੀਂ ਸੀਗਾ।
Test ਵਿੱਚ ਵੀ ਕੁਛ ਨਹੀਂ ਨਿਕਲਿਆ।
ਹੁਣ ਕੈਟਾਗਰੀ ਉਹਦੇ ਵਿੱਚ ਅਸੀਂ ਅੱਗੇ ਦੇ ਅੱਗੇ ਜਿੰਨੀ ਮਰਜ਼ੀ ਡਿਵਾਈਡ ਕਰੀ ਜਾਈਏ।
ਜੀ
ਜਿਹੜੀ ਤੁਸੀਂ ਗੱਲ ਕੀਤੀ ਆ ਕਿ ਅਹ, ਸ਼ੱਕ ਤੇ ਜਿਹੜਾ ਡਰ ਆ, ਉਹ ਆਉਣਾ।
ਮਤਲਬ ਕਿ ਡਰ ਕੇ ਟੈਸਟ ਕਰਵਾਉਂਦੇ ਆ, ਇੱਕ ਕਹਿੰਦੇ ਮੈਂ ਕਰਵਾਉਣਾ ਹੀ ਨਹੀਂ ਆ।
ਹਾਂ, ਦੇਖੋ, ਪਰ ਉਹਨੂੰ ਜੇ ਅਸੀਂ ਨਹੀਂ ਕਰਵਾਵਾਂਗੇ, ਜੇ ਕੱਲ ਨੂੰ ਮੇਜਰ ਪ੍ਰੋਬਲਮ ਆ ਗਈ, ਜਿੱਥੇ ਤੁਸੀਂ ਰੁਪਈਆ ਖਰਚਣਾ, ਜੇ ਤੁਹਾਨੂੰ ਦਸ ਖਰਚਣੇ ਪੈ ਜਾਣ, ਜਿੱਥੇ ਤੁਹਾਡਾ ਇੱਕ ਟੈਬਲੇਟ ਨਾਲ ਫਾਇਦਾ ਹੋ ਰਿਹਾ, ਜੇ ਤੁਹਾਨੂੰ ਮਹੀਨਾ ਖਾਣੀ ਪੈ ਜਾਵੇ, ਫਿਰ ਫਿਰ ਵੀ ਖਾਓਗੇ ਨਾ। ਉਸ ਤੋਂ ਜ਼ਰੂਰੀ ਇਹ ਆ ਅਸੀਂ ਅਵੇਸਲੇ ਹੋਏ ਨੇ। ਇਨਸਾਨ ਇਦਾਂ ਦਾ ਹੈ, ਜਦੋਂ ਇਹ ਫਿੱਟ ਹੁੰਦਾ ਆ, ਜਦੋਂ ਇਹ ਜਵਾਨ ਹੁੰਦਾ ਹੈ, ਕਿਸੇ ਨੂੰ ਕੁਝ ਨਹੀਂ ਸਮਝਦਾ, ਰੱਬ ਨੂੰ ਵੀ ਟੱਬ ਸਮਝਦਾ ਉਦੋਂ ਉਦੋਂ ਹੀ ਇਹ ਗਲਤੀਆਂ ਹੁੰਦੀਆਂ। ਪਰ ਜੇ ਮੈਂ ਦੱਸ ਮੰਨਾਂ ਕਿ ਜੇ ਇੱਕ ਬੱਚਾ ਸਕੂਲ ਜਾਂਦਾ ਆ, ਉਹ ਇਸੇ ਲਈ ਸਕੂਲ ਜਾਂਦਾ ਹੈ ਕਿ ਮੈਂ ਅੱਗੇ ਕੋਈ ਜੌਬ ਲੈਣੀ ਆ, ਮੈਂ ਅੱਗੇ ਕੋਈ ਤਰੱਕੀ ਕਰਨੀ। ਤੇ ਜੇ ਹੁਣ ਇਹੀ ਸੋਚੀ ਜਾਏ ਮੈਂ ਘਰੇ ਬੈਠਾ ਪਤਾ ਨਹੀਂ ਮੇਰੇ ਕੋਲ ਪਾਸ ਹੋ ਹੋਣਾ ਕਿ ਨਹੀਂ, ਮੈਂ ਟੈਸਟ ਦੇਣ ਜਾਣਾ ਕਿ ਨਹੀਂ ਜਾਣਾ, ਨਹੀਂ ਜਾਣਾ, ਉਹਦੇ ਵਿੱਚ ਇਹ ਚੀਜ਼ ਕਲੀਅਰ ਆਉਂਦੀ ਹੈ ਸਾਹਮਣੇ ਕਿ ਤੁਹਾਨੂੰ ਟੈਸਟ ਆਪਣੀ ਸੇਫਟੀ ਲਈ, ਜੇ ਤੁਸੀਂ ਆਪਣੀ ਸੇਫਟੀ ਚਾਹੁੰਦੇ ਆ ਤਾਂ ਟੈਸਟ ਕਰਵਾ ਲਓ। ਜੇ ਤੁਹਾਡੇ ਮਨ 'ਚ ਇਹੀ ਵਹਿਮ ਆ ਵੀ ਮੈਨੂੰ ਕੋਈ ਬਿਮਾਰੀ ਨਹੀਂ ਹੈਗੀ, ਜਾਂ ਮੈਨੂੰ ਵਹਿਮ ਪੈ ਜਾਊਗਾ, ਜਾਂ ਮੈਂ ਖਰਚਾ ਕਰੂੰਗਾ, ਜਾਂ ਮੈਂ ਟੈਸਟ ਕਰਾਏ ਤੇ ਉਹਦੇ ਚੋਂ ਨਿਕਲਣਾ ਤੇ ਕੁਝ ਹੈ ਨਹੀਂ, ਹਨਾ, ਪਰ ਉੱਥੇ ਇਹ ਚੀਜ਼ਾਂ ਸਾਰੀਆਂ ਵਹਿਮ ਮਾਤਰ ਆ। ਅਸੀਂ ਆਪਣੀ ਜੌਬ ਕਰਨੀ ਹੈ। ਜਿੱਦਾਂ ਅਸੀਂ ਸਵੇਰੇ ਉੱਠ ਕੇ ਕੰਮ ਤੇ ਜਾਂਦੇ ਹਾਂ, ਅਸੀਂ ਖਾਣੇ ਪੀਣੇ, ਨਹਾਉਣੇ, ਇਹਨਾਂ ਚੀਜ਼ਾਂ ਨੂੰ ਇੱਕ ਆਪਣਾ ਪਾਰਟ ਮੰਨ ਕੇ ਚੱਲਣਾ ਚਾਹੀਦਾ।
ਜਿੰਨੇ ਵੀ ਸਾਡੇ ਲੋਕ ਪੋਡਕਾਸਟ ਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਅਗਰ ਉਹਨਾਂ ਨੂੰ ਉਹਨਾਂ ਦੀ ਬਾਡੀ ਕੰਡੀਸ਼ਨ ਦੇ ਅਕੋਰਡਿੰਗਲੀ ਕਿਸੇ ਟੈਸਟ ਦੀ ਲੋੜ ਹੈ ਤਾਂ ਉਹ ਤੁਹਾਨੂੰ ਜਿਹੜਾ ਸੰਪਰਕ ਹੈ ਉਹ ਕਿਵੇਂ ਕਰ ਸਕਦੇ ਆ?
ਮੈਨੂੰ ਸੰਪਰਕ ਤੁਸੀਂ ਮੇਰੇ ਇੰਸਟਾਗ੍ਰਾਮ, ਫੇਸਬੁੱਕ ਤੇ ਕਰ ਸਕਦੇ ਹੋ ਜਾਂ ਮੇਰੇ ਨੰਬਰ ਬਿਆਸੀ ਅੱਠ ਨੱਬੇ ਚੌਵੀ ਨੌ ਉਨੱਤੀ ਤੇ ਤੁਹਾਨੂੰ ਕੋਈ ਵੀ ਜ਼ਰੂਰਤ ਆ, WhatsApp ਕਾਲ ਜਾਂ ਡਾਇਰੈਕਟ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਆ। ਕਈ ਵਾਰੀ ਕੀ ਹੁੰਦਾ ਆ, ਜਿਹੜੇ ਕੁਝ ਲੱਛਣ ਆ ਬਾਡੀ ਦੇ, ਮੰਨ ਲਓ ਕਿਸੇ ਨੂੰ ਗਰਮੀ ਪੈ ਗਈ ਪੇਟ 'ਚ, ਆਮ ਇੱਕ ਧਾਰਨਾ ਹੈ, ਗਰਮੀ ਪੈ ਗਈ ਤਾਂ ਉਹ ਕਹਿੰਦਾ ਕਿ ਮੈਂ ਫਟਾਫਟ ਟੈਸਟ ਕਰਵਾ ਲਾਂ। ਉਹ ਟੈਸਟ ਕਰਵਾਉਣ ਤੋਂ ਪਹਿਲਾਂ ਤੁਸੀਂ ਉਹ ਗਰਮੀ ਦਾ ਜਿਹੜਾ ਹੱਲ ਆ ਘਰ ਬੈਠੇ ਹੀ ਕਰ ਸਕਦੇ ਆ। ਤੁਹਾਨੂੰ ਅਫਰੇਮਾ ਹੈ, ਜ਼ਰੂਰੀ ਨਹੀਂ ਹੁਣ ਅਫਰੇਮੇ ਦਾ ਕੀ ਟੈਸਟ ਕਰਵਾਓਗੇ, ਪੇਟ ਆਫਰਿਆ ਹੋਇਆ, ਗੈਸ ਬਣੀ ਹੋ ਸਕਦੀ ਆ। ਤੁਹਾਨੂੰ ਜਦੋਂ ਕੋਈ ਲੱਛਣ ਛੋਟਾ ਮੋਟਾ ਆਉਂਦਾ, ਪਹਿਲਾਂ ਇੱਕ ਅੱਧਾ ਦਿਨ ਨੂੰ ਘਰੇ ਉਹਨੂੰ ਟ੍ਰੀਟਮੈਂਟ ਕਰਨਾ ਸਿੱਖੋ, ਫਿਰ ਤੁਹਾਡੀ ਪ੍ਰੋਬਲਮ ਨਹੀਂ ਠੀਕ ਹੁੰਦੀ। ਇਹ ਨਹੀਂ ਕਿ ਛੋਟੀ ਜੀ ਗੱਲ, ਤੁਸੀਂ ਹੁਣੇ ਜਿਹੜਾ ਸਵਾਲ ਕੀਤਾ ਸੀ ਕਿ ਛੋਟੀ ਜੀ ਗੱਲ ਆ ਵੀ ਤੁਸੀਂ ਟੈਸਟ ਕਰਵਾਉਣ ਭੱਜੋ, ਨਹੀਂ, ਉਹਨੂੰ ਆਪਣੇ ਤੱਕ ਸੀਮਿਤ ਰੱਖੋ।
ਹਾਂ, ਵੀ ਟੈਸਟ 'ਚ ਭੱਜੋ।
ਉਸ ਤੋਂ ਬਾਅਦ ਜੇ ਨਹੀਂ ਪ੍ਰੋਬਲਮ ਠੀਕ ਹੁੰਦੀ, ਫਿਰ ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਆ।
ਜੀ।